ਇਸ ਵੇਲੇ ਮੌਜੂਦ ਆ ਜੀ ਆਪਾਂ ਪਿੰਡ ਭਲਾ ਪਿੰਡ, ਜਿੱਥੇ ਕਿ ਤੁਸੀਂ ਸਭ ਜਾਣਦੇ ਜੇ ਕਿ ਕੱਲ੍ਹ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਇੱਥੇ ਕਿ ਇੱਕ ਛੋਟਾ ਜਿਹਾ ਵੀਰ ਜਿਹੜਾ ਕਿ ਤਿੰਨ ਭੈਣਾਂ ਦਾ ਭਰਾ ਸੀਗਾ ਇਕੱਲਾ ਇਕੱਲਾ, ਜਿਹੜਾ ਸਾਡੇ ਸਭ ਤੋਂ ਵੱਡਾ ਜਿਹੜਾ ਇਸ ਵੇਲੇ ਦੈਂਤ ਚੱਲ ਰਿਹਾ ਚਾਈਨਾਂ ਡੋਰ ਦਾ, ਉਸ ਸੰਬੰਧੀ ਉਹੋ ਹੀ ਇਹ ਦੈਂਤ ਅੱਜ ਇੱਕ ਨੌਜਵਾਨ ਜੋ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ। ਮਾਤਾ ਜੀ, ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ?
ਹਾਂਜੀ।
23 ਸਾਲ ਦਾ?
ਹਾਂਜੀ।
ਤੇ ਅਸੀਂ ਸੁਣਿਆ ਤਿੰਨਾਂ ਭੈਣਾਂ ਦਾ ਭਰਾ ਸੀਗਾ।
ਹਾਂਜੀ, ਆਹ ਵੇ, ਇੱਕ ਆ, ਇੱਕ ਆ।
ਅੱਛਾ ਜੀ।
ਹਾਂਜੀ, ਇੱਕ ਆ ਖਲੋਤੀ ਹੈ।
ਅੱਛਾ ਜੀ।
ਹਾਂਜੀ।
ਤੇ ਕਰਦਾ ਕੀ ਵੀਰ, ਕਰਦਾ, ਪੜ੍ਹਦਾ ਸੀਗਾ?
ਹਾਂਜੀ। ਪੜ੍ਹਿਆ ਹੀ ਨਾ ਪਵਨ।
ਹਾਏ, ਪੜ੍ਹ ਲਿਆ ਉਹਦੇ ਤੇ।
ਤੇ ਇਹ ਘਟਨਾ ਵਾਪਰੀ ਕਿੱਥੇ ਮਾਤਾ ਜੀ?
ਇਹ ਆ ਭਾਜੀ
ਗੋਰਖ ਲਾਗੇ ਜਿਹੜਾ ਪੈਟਰੋਲ ਪੰਪ ਆ ਨਾ।
ਹਾਂਜੀ।
ਹਾਏ, ਉੱਥੇ ਦੋ ਬੇਟੇ ਜਾਣ ਡਏ ਸੀ, ਇੱਕ ਇਹਦਾ ਦੋਸਤ ਸੀ ਨਾਲ।
ਅੱਛਾ ਜੀ।
ਦੋਸਤ ਸੀ ਤੇ ਉਹ ਦੋ ਜਣੇ ਉੱਧਰੋਂ ਆਉਣ ਡਏ ਸੀ ਅਜਨਾਲੇ ਵੱਲੋਂ, ਗੁੱਡੀਆਂ ਖਰੀਦਣ ਈ ਖਰੇ ਗਏ, ਕੀ ਲੈਣ ਗਏ, ਸਾਨੂੰ ਤੇ ਪਤਾ ਨਹੀਂ, ਦੱਸ ਕੇ ਨਹੀਂ ਗਏ।
ਅੱਛਾ ਜੀ।
ਤੇ ਉਹ ਉੱਧਰੋਂ ਆਉਣ ਡਏ ਆ, ਅੱਗੋਂ ਡੋਰ ਆਈ ਆ ਤੇ ਉਹ ਆਂਹਦਾ ਮੇਰੇ ਕੰਨ ਤੇ ਵੱਜੀ ਆ।
ਹਾਂਜੀ।
ਉਹਨੇ ਇੰਜ ਕੀਤੀ ਆ, ਉਹਦੇ ਗਲ 'ਚ ਪੈ ਗਈ।
ਅੱਛਾ ਜੀ।
ਗਲ 'ਚ ਪੈ ਗਈ ਆ ਤੇ ਉਹ ਆਹ ਚੀਜ਼ ਜਿਹੜੀ ਵੱਢੀ ਗਈ ਆ, ਮੁੜ ਕੇ ਪਿੱਛੇ ਦਾ ਪਿੱਛੇ ਇੰਜ ਡਿੱਗ ਪਿਆ।
ਇਹ ਚਲਾਉਣ ਡਿਆ ਸੀ ਵੀਰ ਆਪਣਾ ਕਿ?
ਪਿੱਛੇ ਬੈਠਾ।
ਇਹਦਾ ਨਾਮ ਕੀ ਦੱਸਿਓ ਪਹਿਲਾਂ ਵੀਰ ਦਾ।
ਪਵਨਦੀਪ ਸਿੰਘ।
ਪਵਨਦੀਪ। ਪਵਨਦੀਪ ਮਗਰ ਬੈਠਾ ਸੀ?
ਹਾਂ, ਪਵਨਦੀਪ ਮਗਰ ਬੈਠਾ ਸੀ।
ਅੱਛਾ, ਤੇ ਤੁਹਾਡੇ ਲਾਗੇ ਦੀ ਘਟਨਾ ਹੀ ਆ?
ਹਾਂਜੀ, ਨਹੀਂ।
ਸਮਾਂ?
ਲਾਗੇ ਹੀ ਆ।
ਹਾਂਜੀ, ਸਮਾਂ ਕਿੰਨੇ ਕੁ ਵਜੇ ਸੀਗਾ?
ਸਮਾਂ 3 ਵਜੇ ਦਾ।
ਅੱਛਾ ਜੀ, ਜਿਵੇਂ ਕੱਲ੍ਹ ਲੋਹੜੀ ਦਾ ਤਿਉਹਾਰ ਸੀਗਾ।
ਹਾਂ, ਲੋਹੜੀ ਦਾ ਤਿਉਹਾਰ।
ਤੇ ਆਹ ਜਿਹੜੀ ਹੈ ਸਮਾਜ ਦੇ ਵਿੱਚ ਉਹਨਾਂ ਕੁਝ ਲੋਕਾਂ ਨੂੰ ਕਹਿਣਾ ਚਾਹੋਗੇ ਵੀ ਕੁਝ ਸ਼ਰਮ ਕਰ ਲਓ ਕਿ ਧੀ ਪੁੱਤ ਮਾੜਾ ਜਿਹਾ ਢਿੱਲਾ ਹੋ ਜੇ ਨਾ ਤੇ ਮਾਂ ਪਿਓ ਰੋਟੀ ਨਹੀਂ ਖਾਂਦਾ। ਇਹ ਚੰਦ ਪੈਸਿਆਂ ਵਾਸਤੇ ਜਿਹੜੇ ਇਹ ਵਿਕਦੇ ਆ, ਇਹਨਾਂ ਨੂੰ ਕੁਝ, ਮਤਲਬ ਮੇਰੇ ਕੋਲ ਐਸੇ ਲਫ਼ਜ਼ ਨਹੀਂ ਹੈਗੇ, ਸ਼ਾਇਦ ਮੇਰੇ ਮੂੰਹ ਚੋਂ ਕੋਈ ਵਾਧਾ ਘਾਟਾ ਲਫ਼ਜ਼ ਹੀ ਨਿਕਲ ਜੇ।
ਹਾਂਜੀ।
ਕਿ ਇਹਨਾਂ ਬਿਮਾਰੀਆਂ ਨੂੰ ਕੋਈ ਦੱਸਣਾ ਚਾਹੋਗੇ ਵੀ ਪੈਸੇ ਨਾਲ ਨਹੀਂ ਜਾਂਦੇ?
ਹਾਏ, ਨਹੀਂ ਜਾਂਦੇ ਸਰ, ਪੈਸੇ ਨਾਲ ਨਹੀਂ ਜਾਂਦੇ, ਪੈਸਾ ਨਾਲ ਨਹੀਂ ਜਾਂਦੇ।
ਮੇਰੇ ਤੇ ਆਪ ਵੀਰ ਜੀ ਤਿੰਨ ਬੱਚੇ ਸੀ, ਮੇਰੇ ਆਪ ਚਾਈਨਾ ਡੋਰ ਫਿਰੀ ਆ।
ਤੁਹਾਡੇ?
ਕਹਿੰਦੇ ਸਾਡੇ ਮਾਮੇ ਦਾ ਖੁਸ਼ ਹੈਗਾ ਸੀ। ਮੇਰੇ ਤੇ ਆਪ ਗਲ ਦੇ ਵਿੱਚ ਫਿਰੀ ਸੀ ਵੀਰ ਜੀ, ਸਾਲ ਹੋਇਆ 13 ਤਰੀਕ ਤੇ।
ਤੁਹਾਡੇ
ਅਸੀਂ ਆਂਹਦੇ ਬੰਦ ਕਰਾਓ, ਅਸੀਂ ਹੱਥ ਜੋੜ ਕੇ ਕਹਿੰਦੇ ਅੱਜ ਸਾਡੇ ਪੁੱਤ ਦੀ ਜਾਨ ਚਲ ਗਈ, ਕਿ ਹੋਰ ਵੀਰ ਦੀ ਵੀ ਜਾਊਗੀ। ਅਸੀਂ ਤੇ ਇਹੋ ਸਰਕਾਰ ਨੂੰ ਕਹਾਂਗੇ, ਇਹੋ ਮੰਗ ਮੰਗਦੇ ਆ ਰੱਬਾ, ਇਹ ਡੋਰ ਬੰਦ।
ਕੀ ਜਿਹੜੀ ਤੁਸੀਂ ਗੱਡੀ ਬਾਰੇ ਗੱਲ ਕਰ ਰਹੇ ਹੋ, ਕਿੱਥੇ ਖਲੋਤੀ ਹੁੰਦੀ ਆ, ਕਿਉਂ ਖਲੋਤੀ ਹੁੰਦੀ ਆ, ਉਹ ਆਈ ਕਿ ਨਹੀਂ ਆਈ, ਕਿ ਤੁਸੀਂ ਇਨਫੋਰਮੇਸ਼ਨ ਦਿੱਤੀ ਕਿ ਨਹੀਂ ਦਿੱਤੀ? ਪਲੀਜ਼ ਜੋ ਦੱਸਿਓ, ਸਾਫ਼ ਸਾਫ਼ ਸੱਚ, ਸਾਫ਼ ਸੁਥਰਾ ਦੱਸਿਓ।
ਚਲੋ, ਐਨ ਮੌਕੇ ਐਕਸੀਡੈਂਟ ਜਿਹੜੀ ਲੋਕੇਸ਼ਨ ਹੈ ਉੱਥੇ ਚਲੋ ਮੈਂ ਹੈ ਨਹੀਂ ਹਾਂ, ਵੀਰ ਹੋਣੀ ਸੀ ਤੇ ਚਲੋ ਸਾਡੇ ਵੱਡੇ ਹੈਗੇ ਸੀ ਜੀ।
ਅੱਛਾ ਜੀ।
ਮੈਂ ਗੱਲ ਕਰਨਾ ਚਾਹੁੰਦਾ ਵਾਂ ਜਿਹੜੀ ਮਤਲਬ ਨਵਾਂ ਡਿਪਾਰਟਮੈਂਟ ਨੇ ਨਿਯੁਕਤ ਕੀਤਾ ਵਾ ਸੜਕ ਸੁਰੱਖਿਆ ਵਾਸਤੇ।
ਜੀ।
ਤੇ ਸੜਕ ਸੁਰੱਖਿਆ ਤੇ ਜੇ ਉਹ ਨਿਯੁਕਤ ਕੀਤਾ ਤੇ ਉਹ ਗੱਡੀ ਅਸੀਂ ਉੱਥੇ ਮੋਰਚਾ ਸਾਹਿਬ ਗੁਰਦੁਆਰੇ ਨਹਿਰ ਤੇ ਲੱਗੀ ਵੇਖੀ ਦੀ ਆ।
ਅੱਛਾ ਜੀ।
ਮਤਲਬ ਚਲੋ ਅਸੀਂ ਡਿਊਟੀ ਜਾਈਦਾ, ਮੈਂ ਏਅਰਪੋਰਟ ਤੇ ਡਿਊਟੀ ਕਰਦਾ, ਅਸੀਂ ਆਈਦਾ ਜਾਈਦਾ, ਪਰ ਮੈਂ ਮਤਲਬ ਉਹਨਾਂ ਦੀ ਪੈਟਰੋਲਿੰਗ ਬੜੀ ਘੱਟ ਵੇਖੀ ਹੈ।
ਮਤਲਬ ਆਪਣੀ ਜੋ ਡਿਊਟੀ ਬਣਦੀ ਆ ਉਹ ਤੋਂ ਕੋਤਾਹੀ ਹੁੰਦੀ ਆ।
ਮਤਲਬ ਉਹ ਪੈਟਰੋਲਿੰਗ ਬਹੁਤ ਘੱਟ ਵੇਖੀ। ਅੱਜ ਵੇਖੋ, ਜੇ ਉਹ ਉਹਨਾਂ ਦੀ ਪੈਟਰੋਲਿੰਗ ਚਾਲੂ ਹੁੰਦੀ ਜਾਂ ਮਤਲਬ ਉਹ ਆਉਂਦੇ ਜਾਂਦੇ ਇਹ ਚੀਜ਼ ਵੇਖ ਲੈਂਦੇ ਤੇ ਮਤਲਬ ਸ਼ਾਇਦ ਇਹ ਜਿਹੜੇ ਹਾਦਸਾ ਇਹ ਟਲ ਸਕਦਾ ਸੀ।
ਠੀਕ ਹੈ ਜੀ।
ਹਾਦਸਾ ਤੇ ਹੁਣ ਤੁਸੀਂ ਉਹਨਾਂ ਦੇ ਘਰ ਦੀ ਵੀ ਫੁਟੇਜ ਲਓ ਕਿ ਉਹ ਮਤਲਬ ਕਿਸ ਹਾਲਾਤਾਂ ਵਿੱਚ ਰਹਿਣ ਡਿਆ। ਇੱਕ ਇਕੱਲਾ ਇਕੱਲਾ ਉਹਨਾਂ ਦਾ ਭਰਾ ਸੀ, ਤਿੰਨ ਭੈਣਾਂ ਵਾ, ਇੱਕ ਕਿੱਡੀ ਤਗੜੀ ਜ਼ਿੰਮੇਵਾਰੀ। ਘਰ ਦੀ ਫੁਟੇਜ ਲਓ ਸਾਰੀ।
ਵਿਆਹੁਣ ਵਾਲੀਆਂ ਭੈਣਾਂ।
ਇਹਨਾਂ ਵਾਸਤੇ ਤੁਸੀਂ ਚਾਈਨਾ ਡੋਰ ਵਿਕਦੀ ਆ, ਇਹਨਾਂ ਨੂੰ ਕੁਝ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ? ਸ਼ਾਇਦ ਤੁਹਾਡੀ ਆਵਾਜ਼ ਹੀ ਪਹੁੰਚ ਜੇ ਕਿਤੇ ਉੱਥੇ।
ਨਹੀਂ ਵਿਕਣੀ ਚਾਹੀਦੀ।
ਅਸੀਂ ਤਾਂ ਕਹਿੰਦੇ ਬੰਦ ਹੋਣੀ ਚਾਹੀਦੀ ਆ। ਅਸੀਂ ਤਾਂ ਕਹਿੰਦੇ ਬੰਦ ਹੋਣੀ ਚਾਹੀਦੀ ਆ। ਸਾਡੇ ਅਜਨਾਲੇ ਦੇ ਵਿੱਚ ਲੋਕੀ ਡਾਊਨ ਡੇ ਆ, ਕਿਤੇ ਪਤਾ ਨਹੀਂ ਕਿੰਨੀਆਂ ਕੁ ਲੱਖਾਂ ਨਾਲ ਉੱਡਣ।
ਗਰੀਬ ਮਾਲਕਾਂ ਨੂੰ ਦਿਓ
ਤੇ ਹੁਣ ਫਿਰ ਜਦੋਂ ਉੱਥੇ ਤੁਸੀਂ ਖੜਿਆ ਤੇ ਉੱਥੇ ਤਾਂ ਡਾਕਟਰਾਂ ਨੇ ਤੁਹਾਨੂੰ ਕਿਹਾ ਕਿ ਵੀ ਇਹ ਜਿੰਦਾ ਆ ਕਿ ਜਾਂ ਦੀ ਡੈਥ ਹੋ ਗਈ ਆ? ਅੱਛਾ, ਤਾਂ ਹੁਣ ਫਿਰ ਸੰਸਕਾਰ ਅੱਜ ਇਹਨਾਂ ਅੱਜ ਕਿਉਂ, ਕਿਹੜੀ ਗੱਲ ਕਰਕੇ?
ਨਹੀਂ ਕੀਤਾ। ਉਹ ਮੈਡੀਕਲ ਹੋਣ ਡਿਆ ਉੱਥੇ ਅਜਨਾਲੇ, ਅਜੇ ਉੱਥੇ ਹੀ ਆ।
ਪੋਸਟਮਾਰਟਮ?
ਹਾਂਜੀ।
ਅੱਛਾ ਜੀ।
ਅਜੇ ਉੱਥੇ ਹੀ ਆ।
ਉੱਥੇ ਕੋਈ ਖੱਜਲ ਖਵਾਰੀ ਤੇ ਨਹੀਂ ਹੁੰਦੀ ਤੁਹਾਨੂੰ?
ਲੈ ਕੇ ਨਹੀਂ ਅਜੇ ਆਏ।
ਜੇ ਹੋਣ ਡਈ ਦੱਸੋ, ਅਸੀਂ ਤੁਹਾਡਾ ਕੀ ਸਹਿਯੋਗ ਕਰ ਸਕਦੇ ਹਾਂ, ਕੀ ਮਦਦ ਕਰ ਸਕਦੇ?
ਖੱਜਲ ਖੁਆਰੀ ਆ, ਕੱਲ 3 ਵਜੇ ਦਾ ਮਰਿਆ ਤੇ ਅੱਜ ਦੇਣ ਦੇ ਪੁਲਿਸ ਵਾਲੇ, ਖੱਜਲ ਖੁਆਰੀ ਹੋਣੀ, ਹੋਰ ਕੀ ਆ।
ਅੱਛਾ ਜੀ।
ਕੱਲ 3 ਵਜੇ ਦਾ ਡੈਥ ਹੋਈ ਆ ਦੀ।
ਹਾਂਜੀ।
ਹਸਪਤਾਲ ਸੁੱਟਿਆ ਤੇ ਕੀ ਖੱਜਲ ਖੁਆਰੀ ਕੀ ਹੈ?
ਅੱਛਾ ਜੀ। ਹਾਂਜੀ ਵੀਰ ਜੀ, ਤੁਸੀਂ ਕਹਿ ਰਹੇ ਸੀਗੇ ਵੀਰ ਇੱਕ ਕਿ ਨਹੀਂ ਬਣਨੀ ਚਾਹੀਦੀ, ਕੁਛ ਵੀਰ ਬੋਲਿਆ ਸੀਗਾ ਪਿੱਛੋਂ।
ਹਾਂਜੀ, ਵੇਖੋ, ਇਹ ਪ੍ਰਸ਼ਾਸਨ ਦਾ ਸਭ ਤੋਂ ਤਗੜੀ ਫੇਲੀਅਰ ਹੈ ਵੇਖੋ।
ਅੱਛਾ ਜੀ।
ਪੰਜਾਬ ਸਰਕਾਰ ਆ, ਸਾਡੀ ਪੁਲਿਸ ਆ, ਤੇ ਵੇਖੋ ਇੱਕ ਨਿੱਕੀ ਜਿਹੀ ਚੀਜ਼ ਨੂੰ ਬੰਦ ਕਰਾਉਣ ਲਈ, ਇਹ ਮਤਲਬ ਨਿੱਕੀ ਜਿਹੀ ਚੀਜ਼ ਨੂੰ ਬੰਦ ਕਰਵਾਉਣ ਲਈ ਸਾਨੂੰ ਮਤਲਬ ਕਿੰਨੀਆਂ ਤਗੜੀਆਂ ਤਗੜੀਆਂ ਮਤਲਬ ਵੇਖੋ ਚੀਜ਼ਾਂ ਝੱਲਣੀਆਂ ਪੈਂਦੀਆਂ, ਇੱਕ ਸਿਰਫ ਚਾਈਨਾ ਡੋਰ ਬੰਦ ਕਰਵਾਉਣ ਲਈ।
ਤੇ ਵੀਰੇ ਪਤਾ ਤਾਂ ਸਾਰਿਆਂ ਨੂੰ ਆ ਕਿੱਥੇ ਵਿਕਦੀ ਆ, ਕਿੰਨੇ 'ਚ ਵਿਕਦੀ ਆ, ਕਿੱਥੋਂ ਵੰਡ ਕੇ ਆਉਂਦੀ ਆ।
ਵੇਖੋ, ਜਦੋਂ ਫੈਕਟਰੀਆਂ ਦੇ ਵਿੱਚ ਬਣਦੀ ਆ, ਜੇ ਮੰਨ ਲਓ ਕਹਿ ਦਿੰਦੇ ਆ ਕਿ ਇਹਦਾ ਕੋਈ ਵੱਖਰਾ ਯੂਜ਼ ਆ, ਹਨਾ, ਇਹ
ਨਹੀਂ, ਉਦੋਂ ਲਿਖਿਆ ਹੁੰਦਾ ਕਿ not for kite flying.
Not for kite flying.
Kite.
ਮੰਨ ਲਓ ਫਿਰ ਜਦੋਂ ਕੋਈ ਲੈਣ ਜਾਂਦੇ ਆ, ਆਖਰਕਾਰ ਦੇ ਜੇ ਫੈਕਟਰੀ ਦੇ ਵਿੱਚੋਂ ਬਾਹਰ ਆਉਂਦੀ ਆ ਤੇ ਫੇਰ ਹੀ ਵਿਕਦੀ ਆ। ਤੇ ਮਤਲਬ ਅਸੀਂ ਛੋਟੇ ਛੋਟੀਆਂ ਮੱਛੀਆਂ ਨੂੰ ਫੜਨਾ ਧਿਆਨ ਦਿੰਦੇ ਆ, ਹੈਂ, ਡਰੋਨ ਲੈ ਕੇ ਆਪਾਂ ਛੱਤਾਂ ਤੇ ਜਿਹੜੇ ਡੌਂਡ ਹੈ ਉਹਨਾਂ ਨੂੰ ਫੜਦੇ ਆ, ਠੀਕ ਹੈ। ਜਿਹੜੇ ਵੇਚਦੇ ਆ, ਜਿਹੜੇ ਪੇਟੀਆਂ ਜਿੱਥੋਂ ਆਉਂਦੀਆਂ, ਆਪਾਂ ਉਧਰ ਧਿਆਨ ਨਹੀਂ ਦਿੰਦੇ।
ਪੁੱਤ, ਉਹ ਵਿਚਾਰਾ ਬਜ਼ੁਰਗ ਹੈਗਾ ਵਾ, ਉਹਨਾਂ ਨੂੰ ਕੋਈ ਸਹਾਰਾ ਨਹੀਂ ਹੈਗਾ ਕਿਸੇ ਦਾ ਵੀ। ਆ ਵੇਖੋ ਕਿੱਥੇ ਆ, ਕਿੱਥੇ ਕਾਲਾ, ਉਹਨੂੰ ਸਹਾਰਾ ਨਹੀਂ ਕਿਸੇ ਦਾ ਵਿਚਾਰਿਆਂ ਨੇ ਹੈਗਾ। ਤਿੰਨ ਕੁੜੀਆਂ ਨੇ, ਇੱਕ ਵਿਆਹੀ, ਦੋ ਵਿਆਹੁਣ ਵਾਲੀਆਂ ਨੇ।
ਉੱਚੀ ਗੱਲ ਕਰੋ।
ਇੱਕ ਰਿਕਵੈਸਟ ਹੈ ਸਰ, ਮੰਗ ਆ ਵੀ ਬਸ ਥੋੜਾ ਜਿਹਾ ਇਹਨਾਂ ਨੂੰ ਜੋ ਵੀ ਹੈ ਇਹਨਾਂ ਦੀ ਹੈਲਪ ਕੀਤੀ ਜਾਵੇ, ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਪਰਿਵਾਰ ਵਿੱਚੋਂ ਇਹ ਕੁੜੀ ਸਾਡੀ ਪੜ੍ਹੀ ਲਿਖੀ ਹੈ, ਚਲੋ ਇਹਨੂੰ ਨੌਕਰੀ ਦਿੱਤੀ ਜਾਵੇ। ਬਸ ਇਹੋ ਰਿਕਵੈਸਟ ਹੈ ਸਾਡੀ, ਮੰਗ ਆ। ਬਾਕੀ 302 ਦਾ ਪਰਚਾ ਇਹ ਬਣਦਾ ਜੇ ਸਰ। ਕੱਲਾ ਕੱਲਾ ਮੁੰਡਾ ਹੀ ਸਾਡਾ, ਬਹੁਤ ਹੀ ਗਲਤ ਤਰੀਕੇ ਨਾਲ ਉਹਦੀ ਜਿਹੜੀ ਹੈ ਨਾ ਡੈਥ ਹੋਈ ਆ ਤੇ ਨਾ ਕੋਈ ਸਾਨੂੰ ਉੱਥੇ ਹੈਲਪ ਮਿਲੀ। ਔਨ the spot ਜਿਹੜੀ ਇਹਨਾਂ ਦੀ ਪੈਟਰੋਲਿੰਗ ਟੀਮ ਲੱਗੀ ਆ, ਜਿਹੜਾ ਸੜਕ ਸੁਰੱਖਿਆ ਦੇ ਨਾਂ, ਜਿਹਦਾ ਨਾਂ ਹੀ ਸੜਕ ਸੁਰੱਖਿਆ।